ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਕਲਮਾਂ ਦੇ ਸਫ਼ਰ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਕਿਹੜੇ ਵਿਸ਼ੇ ਤੇ ਕਿਹੜੀ ਕਵਿਤਾ ਸੁਣਾ ਰਹੇ ਨੇ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਠੱਠਾ ਸਾਹਿਬ, ਅੱਜ ਕਿਹੜੇ ਵਿਸ਼ੇ ਤੇ ਕਿਹੜੀ ਕਵਿਤਾ ਸੁਣਾ ਰਹੇ ਸਾਨੂੰ ਅੱਜ?
ਦੇਸ਼ ਵਿਦੇਸ਼ ਵਿੱਚ Wattan Di Mitti news channel ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਅੱਜ ਅਸੀਂ ਫਿਰ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਬਾਰੇ ਹੀ ਵਿਚਾਰ ਕਰਾਂਗੇ।
ਠੀਕ ਹੈ ਜੀ।
ਜਿੱਥੇ ਕਿ ਚੰਦੂ ਦੀਵਾਨ ਦੀ ਨੂੰਹ ਨੇ
ਹਾਂਜੀ।
ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮੇਰੇ ਕੋਲ ਇਹ ਦੁੱਖ ਸਹਾਰਿਆ ਨਹੀਂ ਜਾਂਦਾ,
ਹਾਂਜੀ।
ਉੱਥੇ ਭਗਤੀਵਾਨ ਰੂਹਾਂ ਨੇ ਵੀ ਇਹ ਅਰਦਾਸ ਕੀਤੀ।
ਅੱਛਾ ਜੀ।
ਭਗਤੀਵਾਨ ਰੂਹਾਂ ਤੋਂ ਭਾਵ ਹੈ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਦੀ ਬੰਦਗੀ ਕੀਤੀ ਹੈ, ਭਾਵੇਂ ਉਹ ਕਿਸੇ ਵੀ ਧਰਮ ਦੇ ਵਿੱਚ ਹੋਣ, ਭਾਵੇਂ ਉਹ ਸਿੱਖ ਹੋਣ, ਭਾਵੇਂ ਮੁਸਲਮਾਨ ਹੋਣ, ਭਾਵੇਂ ਈਸਾਈ ਹੋਣ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਗੁਰਬਾਣੀ ਕਹਿੰਦੀ ਹੈ ਕਿ ਜੇ ਮੁਸਲਮਾਨ ਹੈ ਨਾ ਤੂੰ, ਤੇ ਤੂੰ ਆਪਣੇ ਧਰਮ ਵਿੱਚ ਪੱਕਾ ਰਹੋ।
ਹਾਂਜੀ। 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 ਬਿਲਕੁਲ।
ਗੁਰਬਾਣੀ ਕਹਿੰਦੀ ਹੈ ਕਿ ਮੁਸਲਮਾਨ ਕਹਾਵਣ ਔਖਾ, ਜੇ ਮੁਸਲਮਾਨ ਹੋਏ ਤਾਂ ਮੁਸਲਮਾਨ ਕਹਾਵੇ।
ਹੂੰ।
ਮੁਸਲਮਾਨ ਕਹਾਵਣ ਔਖਾ, ਜੇ ਮੁਸਲਮਾਨ ਹੋਏ ਤਾਂ ਮੁਸਲਮਾਨ ਕਹਾਵੇ।
ਬਿਲਕੁਲ ਜੀ।
ਕਹਿੰਦੇ ਨੇ ਕਿ ਜੇ ਤੂੰ ਮੁਸਲਮਾਨ ਹੈ ਨਾ, ਤੂੰ ਆਪਣੇ ਧਰਮ ਵਿੱਚ ਪੱਕਾ ਰਹੋ।
ਹੂੰ।
ਤੈਨੂੰ ਕੋਈ ਜ਼ਰੂਰੀ ਨਹੀਂ ਕਿ ਤੂੰ ਸਾਡੇ ਸਿੱਖੀ ਜਾਮੇ ਵਿੱਚ ਹੀ ਆ, ਨਹੀਂ, ਆਪਣੇ ਧਰਮ ਵਿੱਚ ਪੱਕਾ ਰਹੋ।
ਬਿਲਕੁਲ।
ਪੰਜ ਨਮਾਜ਼ਾਂ ਪੰਜ ਪੀਰ ਪੰਜੇ ਪੰਜਾ ਨੌ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਈ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਲਾਹ।
ਹੂੰ।
ਇਹ ਪੰਜ ਨਮਾਜ਼ਾਂ ਨੇ, ਕਹਿੰਦੇ ਆਹ ਹੀ ਪੰਜ ਨਮਾਜ਼ਾਂ ਜੇ ਪੜ੍ਹਨੀਆਂ ਤੇ।
ਅੱਛਾ ਅੱਛਾ।
ਹੁਣ ਮੈਂ ਇੱਥੇ ਇੱਕ ਵਿਚਾਰ ਕਰਾਂ ਕਿ ਜੋ ਭਗਤੀ ਸ਼ਬਦ ਹੈ, ਆਪਾਂ ਇਹਦੇ ਅੱਖਰੀ ਅਰਥਾਂ ਵੱਲ ਥੋੜ੍ਹੀ ਝਾਤ ਮਾਰੀਏ।
ਹਾਂਜੀ।
ਇਹਦੇ ਵਿੱਚ ਜਿਹੜੀ ਆਤਮਾ ਨੇ ਬੰਦਗੀ ਕਰਨੀ ਹੈ ਨਾ, ਉਹਨੂੰ ਦੱਸਿਆ ਗਿਆ ਕਿ ਭਗਤੀ ਸ਼ਬਦ ਦੇ ਵਿੱਚ ਲੱਛਣ ਨੇ ਭਗਤ ਬਣਨ ਵਾਸਤੇ, ਕਿ ਭਗਤ ਦੇ ਕੋਲ ਆਹ ਲੱਛਣ ਹੋਣੇ ਚਾਹੀਦੇ ਆ।
ਹੂੰ ਹੂੰ ਅੱਛਾ ਜੀ।
ਭਗਤੀ ਤੋਂ ਭਾਵ ਹੈ, ਪਹਿਲਾ ਹੈ ਭੱਬਾ, ਤੇ ਭੱਬੇ ਤੋਂ ਭਾਵ ਹੈ ਕਿ ਆਪਣਾ ਭਲਾ ਮੰਗਣਾ, ਸਰਬੱਤ ਦਾ ਭਲਾ ਮੰਗਣਾ।
ਹਾਂਜੀ। ਠੀਕ ਹੈ ਜੀ।
ਦੂਸਰਾ ਸ਼ਬਦ ਹੈ ਗੱਗਾ, ਤੇ ਗੱਗੇ ਤੋਂ ਭਾਵ ਹੈ ਕਿ ਗਿਆਨ, ਸੰਸਾਰ ਦੇ ਲੋਕਾਂ ਨੂੰ ਗਿਆਨ ਦੇਣ ਦੀ ਸਮਰੱਥਾ ਰੱਖਦੀ ਹੋਵੇ ਉਹ ਆਤਮਾ।
ਹੂੰ ਹੂੰ
ਅੱਗੇ ਸ਼ਬਦ ਆ ਗਿਆ ਤੱਤਾ, ਤੇ ਤੱਤੇ ਤੋਂ ਭਾਵ ਹੈ ਕਿ ਜਿੱਥੇ ਤੇਰੇ ਕੋਲ ਇਹ ਦੋ ਗੁਣ ਨੇ ਨਾ, ਕਿ ਤੂੰ ਸਾਰਿਆਂ ਦਾ ਭਲਾ ਵੀ ਮੰਗਣਾ ਹੈ, ਭਾਵੇਂ ਕਿਸੇ ਜਾਤ ਦਾ ਤੇਰੇ ਕੋਲ ਆ ਜਾਵੇ, ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨ ਦਿਸੇ ਬਾਹਰਾ ਜੀਓ, ਸਾਰਿਆਂ ਵਾਸਤੇ ਇਹ ਉਪਦੇਸ਼ ਹੈ।
ਹਾਂਜੀ। ਹਾਂਜੀ। ਬਿਲਕੁਲ।
ਤੇ ਜੇ ਤੂੰ ਭਲਾ ਵੀ ਮੰਗਣਾ ਸਾਰਿਆਂ ਦਾ,
ਹਾਂਜੀ।
ਜੇ ਤੂੰ ਗਿਆਨ ਦੇਣ ਦੀ ਸਮਰੱਥਾ ਵੀ ਰੱਖਣਾ, ਉਹਦੇ ਨਾਲ ਨਾਲ ਇੱਕ ਤੀਸਰਾ ਗੁਣ ਵੀ ਤੇਰੇ ਕੋਲ ਹੋਣਾ ਚਾਹੀਦਾ, ਉਹ ਹੈ ਕਿ ਤਿਆਗ।
ਅੱਛਾ।
ਤੇਰਾ ਸੰਸਾਰਕ ਪਦਾਰਥਾਂ ਨਾਲ ਮੋਹ ਨਹੀਂ ਹੋਣਾ ਚਾਹੀਦਾ।
ਹੂੰ।
ਤੇਰਾ ਸੰਸਾਰਕ ਪਦਾਰਥਾਂ, ਸੰਸਾਰਕ ਮਾਇਆ ਦੇ ਨਾਲ, ਇਹਨਾਂ ਨਾਲ ਮੋਹ ਨਹੀਂ ਹੋਣਾ ਚਾਹੀਦਾ। ਤੇਰੀ ਤੇ ਇੰਨੀ ਕੁ ਤਿਆਗ ਦੀ ਸਮਰੱਥਾ ਹੋਣੀ ਚਾਹੀਦੀ ਹੈ ਕਿ ਜੇ ਤੈਨੂੰ ਕਿਤੇ ਸਰੀਰ ਦੀ ਤਿਆਗਣਾ ਪਵੇ ਤਾਂ ਤੂੰ ਕਿਤੇ ਸੰਕੋਚ ਨਾ ਕਰੇ।
ਹੂੰ।
ਇੰਨਾ ਤਿਆਗ ਹੋਣਾ ਚਾਹੀਦਾ ਤੇਰਾ।
ਹਾਂਜੀ।
ਇਹ ਭਗਤੀ ਸ਼ਬਦ ਹੈ। ਹੁਣ ਆਪਾਂ ਜਿਹੜੇ ਭਗਤੀਵਾਨ ਰੂਹਾਂ ਨੇ, ਉਹਨਾਂ ਨੂੰ ਕਈਆਂ ਨਾਵਾਂ ਨਾਲ ਪੁਕਾਰਦੇ ਹਾਂ।
ਬਿਲਕੁਲ ਜੀ।
ਉਹਨਾਂ ਨੂੰ ਆਪਾਂ ਸਾਧੂ ਵੀ ਕਹਿੰਦੇ ਹਾਂ, ਉਹਨਾਂ ਨੂੰ ਬਾਬਾ ਜੀ ਵੀ ਕਹਿੰਦੇ ਹਾਂ, ਉਹਨਾਂ ਨੂੰ ਭਗਤ ਜੀ ਵੀ ਕਹਿੰਦੇ ਹਾਂ, ਉਹਨਾਂ ਨੂੰ ਸਾਈਂ ਜੀ ਵੀ ਕਹਿੰਦੇ ਹਾਂ।
ਹੂੰ। ਬਿਲਕੁਲ। ਸਹੀ ਗੱਲ।
ਇਸ ਤਰ੍ਹਾਂ ਅਸੀਂ ਉਹਨਾਂ ਨੂੰ ਕਈਆਂ ਨਾਵਾਂ ਦੇ ਨਾਲ ਪੁਕਾਰਦੇ ਹਾਂ। ਇਸੇ ਤਰ੍ਹਾਂ ਹੀ ਗੁਰੂ ਅਰਜਨ ਦੇਵ ਪਾਤਸ਼ਾਹ, ਇਹਨਾਂ ਦੇ ਸਮੇਂ ਇੱਕ ਮੁਸਲਮਾਨ ਫਕੀਰ ਹੋਇਆ। ਹੁਣ ਫਕੀਰ ਸ਼ਬਦ ਜਿਹੜਾ ਹੈ, ਇਹਦੇ ਵਿੱਚ ਅੱਖਰੀ ਅੱਖਰਾਂ ਵੱਲ ਝਾਤੀ ਮਾਰੀਏ ਤੇ ਇਹਦੇ ਅੱਖਰੀ ਅਰਥ ਜੋ ਵਿਦਵਾਨਾਂ ਨੇ ਕੀਤੇ ਨੇ, ਤੇ ਫੱਫੇ ਤੋਂ ਤਾਂ ਉਹਨਾਂ ਕੀਤਾ ਫਨਾ ਫਿੱਲਾ,
ਹਾਂਜੀ ਹਾਂਜੀ। ਅੱਛਾ।
ਕੱਕੇ ਤੋਂ ਭਾਵ ਹੈ ਕਾਇਨਾਤ,
ਅੱਛਾ।
ਤੇ ਰਾਰੇ ਤੋਂ ਭਾਵ ਹੈ ਰਜਾ,
ਅੱਛਾ।
ਜਿਹੜਾ ਉਹਦੀ ਰਜਾ ਵਿੱਚ ਰਹਿੰਦਾ,
ਹੂੰ।
ਜਿਹੜਾ ਜਿੰਨੀ ਕਾਇਨਾਤ ਹੈ ਨਾ, ਇਹ ਸਾਰੀ ਉਹਦੀ ਰਜਾ ਵਿੱਚ ਹੈ।
ਹਾਂ ਬਿਲਕੁਲ।
ਤੇ ਅਖੀਰ ਤੇ ਜਦੋਂ ਸਮਾਂ ਅਖੀਰ ਦਾ, ਫਿਰ ਫਨਾ ਫਿੱਲੇ ਦਾ ਭਾਵ ਕਿ ਉਹ ਖਤਮ ਹੀ ਕਰ ਦਿੰਦਾ।
ਬਿਲਕੁਲ। ਹੂੰ।
ਸੋ ਗੁਰਮੁਖ ਪਿਆਰਿਓ, ਇਹ ਹੈ ਕਿ ਜਦੋਂ ਭਗਤੀਵਾਨ ਰੂਹ ਇੱਕ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਮੇਂ ਵੀ ਹੋਈ, ਭਾਵੇਂ ਕਿ ਉਹਦਾ ਧਰਮ ਜਿਹੜਾ ਸੀ ਉਹ ਮੁਸਲਮਾਨਾਂ ਨਾਲ ਸੰਬੰਧ ਰੱਖਦਾ ਸੀ।
ਅੱਛਾ।
ਸਾਈਂ ਮੀਆਂ ਮੀਰ, ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ ਹਾਂ ਕਿ ਆਪਾਂ ਸਾਈਂ ਸ਼ਬਦ ਦੇ ਨਾਲ ਵੀ, ਫਕੀਰ ਸ਼ਬਦ ਨਾਲ ਵੀ ਉਹਨਾਂ ਨੂੰ ਬੁਲਾਇਆ, ਸੰਬੋਧਨ ਕੀਤਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਔਰ ਸਾਈਂ ਮੀਆਂ ਮੀਰ ਇਹਦੇ ਕੋਲੋਂ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਾਵਨ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ।
ਬਿਲਕੁਲ।
ਤੇ ਨੀਂਹ ਰਖਾਉਣ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਉਪਦੇਸ਼ ਕੀਤਾ, ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਸਭੇ ਸਾਂਝੇ ਵਾਲ ਸਦਾਇਮ ਤੋਂ ਕਿਸੇ ਨੇ ਸੇ ਬਾਹਰ ਜੀ।
ਹੂੰ
ਪਾਵਨ ਹਰਿਮੰਦਰ ਸਾਹਿਬ ਚਾਰ ਦਰਵਾਜ਼ੇ ਤਾਂ ਹੀ ਰੱਖੇ ਗਏ
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿ ਕਿਸੇ ਦਿਸ਼ਾ ਵਿੱਚੋਂ, ਕਿਸੇ ਧਰਮ ਵਿੱਚੋਂ, ਕਿਸੇ ਮਜ਼ਹਬ ਦਾ ਕੋਈ ਬੰਦਾ ਵੀ ਕਿਸੇ ਪਾਸੋਂ ਆਣ ਕੇ ਉਹਦੇ ਵਾਸਤੇ ਉਸ ਪਾਸੇ ਹੀ ਦਰਵਾਜ਼ਾ ਖੁੱਲ੍ਹਾ ਹੈ, ਜਿਹੜੇ ਪਾਸੇ ਮਰਜ਼ੀ ਆਵੇ, ਚਾਹੇ ਪੂਰਬ ਚੋਂ ਆਵੇ, ਪੱਛਮ 'ਚ ਆਵੇ, ਦੱਖਣ 'ਚੋਂ ਆਵੇ, ਪੱਛਮ 'ਚੋਂ ਆਵੇ, ਉਹਨਾਂ ਵਾਸਤੇ ਇਹ ਸਾਰੇ ਦਰਵਾਜ਼ੇ ਜਿਹੜੇ ਆ ਇਹ ਖੁੱਲ੍ਹੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ।
ਔਰ ਉਸੇ ਹੀ ਹਰਿਮੰਦਰ ਦੀ ਨੀਂਹ ਜਿਹੜੀ ਹੈ ਸਾਈਂ ਮੀਆਂ ਮੀਰ ਕੋਲ ਰਖਾਈ ਗਈ।
ਹਾਂਜੀ।
ਤੇ ਜਦੋਂ ਸ਼ਹਾਦਤ ਦਾ ਸਮਾਂ ਆਇਆ, ਕਿਉਂਕਿ ਧਰਮ ਕੋਈ ਵੀ ਜਿਹੜਾ ਉਹ ਮਾੜਾ ਨਹੀਂ ਹੋਇਆ ਕਰਦਾ,
ਇਹ ਤਾਂ ਹੈ ਜੀ।
ਭਾਵੇਂ ਚੰਦੂ ਹੋਣੀ ਸੀ, ਚੰਦੂ ਦੀਵਾਨ ਹੋਣੀ, ਇਹ ਵੀ ਮੁਸਲਮਾਨ ਫਿਰਕੇ ਨਾਲ ਸੰਬੰਧ ਰੱਖਦੇ ਸੀ।
ਹੂੰ ਹੂੰ
ਸਾਈਂ ਮੀਆਂ ਮੀਰ ਇਹ ਮੁਸਲਮਾਨ ਫਿਰਕੇ ਨਾਲ ਸੰਬੰਧ ਰੱਖਦੇ ਸੀ।
ਬਿਲਕੁਲ ਜੀ।
ਪੀਰ ਬੁੱਧੂ ਸ਼ਾਹ ਇਹ ਵੀ ਮੁਸਲਮਾਨ ਫਿਰਕੇ ਨਾਲ ਸੰਬੰਧ ਰੱਖਦੇ ਸੀ।
ਹੂੰ ਹੂੰ
ਹੁਣ ਇਹਨਾਂ ਦੇ ਵਿੱਚ ਅੰਤਰ ਬੜਾ, ਸੋਚਣੀ ਦੇ ਵਿੱਚ ਬੜਾ ਅੰਤਰ ਹੈ, ਕਿਉਂਕਿ ਜੇ ਪੀਰ ਬੁੱਧੂ ਸ਼ਾਹ ਸੀ ਉਹ ਵੀ ਗੁਰੂ ਘਰ ਨੂੰ ਮੰਨਦਾ ਸੀ, ਜੇ ਸਾਈਂ ਮੀਆਂ ਮੀਰ ਸੀ ਉਹ ਵੀ ਗੁਰੂ ਘਰ ਨੂੰ ਮੰਨਦਾ ਸੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਜਦੋਂ ਇਹਨਾਂ ਜ਼ੁਲਮਾਂ ਨੇ, ਜ਼ਾਲਮਾਂ ਨੇ ਜ਼ੁਲਮ ਕਮਾਇਆ ਗੁਰੂ ਅਰਜਨ ਦੇਵ ਨਾਲ, ਤੇ ਸਾਈਂ ਮੀਆਂ ਮੀਰ ਇਹ ਇਹਨਾਂ ਨੂੰ ਦੁੱਖ ਬੜਾ ਹੋਇਆ ਕਿ ਇੱਕ ਰੱਬੀ ਜੋਤ ਨੂੰ ਇੰਨਾ ਕਸ਼ਟ ਦੇਣਾ, ਇਹ ਕਿਸੇ ਵੀ ਕਿਤਾਬ ਵਿੱਚ, ਕਿਸੇ ਗ੍ਰੰਥ ਵਿੱਚ ਨਹੀਂ ਲਿਖਿਆ।
ਹਾਂਜੀ।
ਔਰ ਜਿਸ ਵੇਲੇ ਸਾਈਂ ਮੀਆਂ ਮੀਰ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਤੇ ਬੈਠੇ ਹੋਏ ਨੇ ਤਵੀ ਤੇ, ਔਰ ਇਹ ਆਏ ਨੇ ਤੇ ਆਏ ਨੇ ਪ੍ਰਤੱਖ ਨਹੀਂ ਦਿਸ ਰਹੇ,
ਹਾਂਜੀ ਹੂੰ
ਕਿਸੇ ਨੂੰ ਦਿਸ ਨਹੀਂ ਰਹੇ
ਅੱਛਾ।
ਵੀ ਆਏ ਨੇ, ਕੋਈ ਬੰਦਾ ਆਇਆ ਨਹੀਂ, ਸਿਰਫ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪਤਾ ਲੱਗਿਆ ਕਿ ਸਾਈਂ ਮੀਆਂ ਮੀਰ ਜੀ ਆਏ ਨੇ ਔਰ ਸਾਈਂ ਮੀਆਂ ਮੀਰ ਜੀ ਗੱਲਾਂ ਕਰ ਰਹੇ ਨੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਉਹਨਾਂ ਨਾਲ ਗੱਲਾਂ ਕਰ ਰਹੇ ਨੇ।
ਅੱਛਾ ਅੱਛਾ ਅੱਛਾ। ਹੂੰ
ਤੇ ਲਾਗੇ ਚੰਦੂ ਦੀਵਾਨ ਜਿਹੜਾ ਸੀ ਉਹਦੇ ਨੌਕਰ ਜਿਹੜੇ ਅਗਲੇ ਬੰਨੇ ਸਜ਼ਾ ਦੇ ਦੇ ਰਹੇ ਸੀ,
ਹਾਂਜੀ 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 ਹਾਂਜੀ
ਉਹ ਕਹਿਣ ਲੱਗੇ, ਚੰਦੂ ਦੀਵਾਨ ਵੀ ਕਹਿੰਦਾ ਹੈ ਕਿ ਅਰਜਨ ਤੂੰ ਕਿਹਦੇ ਨਾਲ ਗੱਲਾਂ ਕਰ ਰਿਹਾ, ਹਵਾ 'ਚ ਗੱਲਾਂ ਕਰ ਰਿਹਾ?
ਹੂੰ।
ਇਹਨਾਂ ਨੇ ਪਤਾ ਕੀ ਸੋਚਿਆ? ਇਹਨਾਂ ਸੋਚਿਆ ਕਿ ਸਜ਼ਾ ਬੜੀ ਦਿੱਤੀ ਹੈ, ਹੋ ਸਕਦਾ ਇਹਨਾਂ ਦਿਮਾਗ ਨੂੰ ਸੇਕ ਲੱਗ ਗਿਆ ਹੋਵੇ,
ਹੂੰ।
ਇਹਨਾਂ ਦਾ ਦਿਮਾਗ ਅਪਸੈਟ ਹੋ ਗਿਆ ਹੋਵੇ।
ਬਿਲਕੁਲ।
ਇਹਨਾਂ ਦਿਮਾਗ 'ਚ ਇਹ ਗੱਲ ਸੀ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਬੜੇ ਠੰਡੇ ਸੁਭਾਅ ਨਾਲ ਕਹਿੰਦੇ, ਜਦੋਂ ਇਹਨੇ ਕਿਹਾ ਨਾ ਕਿ ਤੁਸੀਂ ਕਿਹਦੇ ਨਾਲ ਗੱਲਾਂ ਕਰ ਰਹੇ ਹੋ, ਐ ਹਵਾ 'ਚ ਹੀ ਗੱਲਾਂ ਕਰੀ ਜਾ ਰਹੇ ਹੋ।
ਹਾਂਜੀ।
ਤੇ ਗੁਰੂ ਅਰਜਨ ਦੇਵ ਨੇ ਕਿਹਾ, ਚੰਦੂ ਦੀਵਾਨ, ਤੇਰਾ ਆਪਣਾ ਕੰਮ ਹੈ, ਤੂੰ ਆਪਣਾ ਕੰਮ ਕਰੀ ਜਾ, ਅਸੀਂ ਆਪਣਾ ਕੰਮ ਕਰੀ ਜਾਂਦੇ ਹਾਂ।
ਹੂੰ ਹੂੰ।
ਅਸੀਂ ਕਿਸੇ ਨਾਲ ਗੱਲਾਂ ਕਰੀਏ, ਹਵਾ 'ਚ ਕਰੀਏ, ਕਿਸੇ ਨਾਲ ਕਰੀਏ, ਇਹਦੇ ਨਾਲ ਤੇਰਾ ਕੋਈ ਵਾਸਤਾ ਨਹੀਂ।
ਬਿਲਕੁਲ।
ਔਰ ਸਾਈਂ ਮੀਆਂ ਮੀਰ ਇਹ ਬੜਾ ਕ੍ਰੋਧਵਾਨ ਹੋ ਕੇ ਤੇ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕੁਝ ਗੱਲਾਂ ਕਰ ਰਿਹਾ, ਉਹਨਾਂ ਨਾਲ ਵਿਚਾਰਾਂ ਕਰ ਰਿਹਾ। ਕਹਿੰਦਾ ਕਿ ਜੇ ਪਾਤਸ਼ਾਹ ਤੁਸੀਂ ਹੁਕਮ ਦਿਓ ਤਾਂ ਮੈਂ ਦਿੱਲੀ ਤੇ ਲਾਹੌਰ ਦੀ ਟੱਕਰ ਲਵਾ ਦਿਆਂ, ਇਹਨਾਂ ਦੁਸ਼ਟਾਂ ਦਾ ਨਾਸ਼ ਕਰ ਦਿਆਂ।
ਹਾਂਜੀ।
ਉਹ ਕਿਵੇਂ ਇਹ ਗੱਲਾਂ ਕਹਿ ਰਿਹਾ, ਇਸ ਕਵਿਤਾ 'ਚ ਇਉਂ ਬਿਆਨ ਕੀਤਾ ਜਾ ਰਿਹਾ।
ਠੀਕ ਹੈ ਜੀ।
ਆ ਗਿਆ ਫਕੀਰ ਗੁਰਾਂ ਕੋਲ ਚੱਲ ਕੇ, ਬਹਿ ਗਿਆ ਦੁਆਰਾ ਗੁਰਾਂ ਦਾ ਓ ਮੱਲ ਕੇ, ਬਹਿ ਗਿਆ ਦੁਆਰਾ ਗੁਰਾਂ ਦਾ ਓ ਮੱਲ ਕੇ। ਹੁਕਮ ਦਿਓ ਤੇ ਹੁਕਮ ਵਜਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ। ਇਹਨਾਂ ਦੁਸ਼ਟਾਂ ਨੇ ਜ਼ੁਲਮ ਕਮਾਇਆ ਏ, ਸ਼ਾਂਤੀ ਦਾ ਪੁੰਜ ਤਵੀ ਤੇ ਬਿਠਾਇਆ ਏ, ਸ਼ਾਂਤੀ ਦਾ ਪੁੰਜ ਤਵੀ ਤੇ ਬਿਠਾਇਆ ਏ। ਜੀ ਕਰਦਾ ਏ ਸਬਕ ਸਿਖਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ। ਇੱਕ ਪਾਸੇ ਦੇਗ ਹੈ ਉਬਾਲੇ ਮਾਰਦੀ, ਕੋਮਲ ਸਰੀਰ ਤਾਈਂ ਇਹ ਸਾੜਦੀ, ਕੋਮਲ ਸਰੀਰ ਤਾਈਂ ਇਹ ਸਾੜਦੀ। ਇਹਨਾਂ ਜ਼ੁਲਮਾਂ ਨੂੰ, ਇਹਨਾਂ ਜ਼ਾਲਮਾਂ ਨੂੰ ਮਾਰ ਕੇ ਮੁਕਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ।
ਮਨ ਚਾਹੁੰਦਾ ਇਹ ਟੱਕਰਾਂ ਲਵਾਂ ਮੈਂ, ਇਹਨਾਂ ਪਾਪੀਆਂ ਨੂੰ ਸਬਕ ਸਿਖਾਵਾਂ ਮੈਂ, ਇਹਨਾਂ ਪਾਪੀਆਂ ਨੂੰ ਸਬਕ ਸਿਖਾਵਾਂ ਮੈਂ। ਨਰਕਾਂ ਦੇ ਵਿੱਚ ਇਹਨਾਂ ਨੂੰ ਪਹੁੰਚਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ। ਗਰਮ ਰੇਤਾ ਸਰੀਰ ਉੱਤੇ ਛਾਲੇ ਪਾ ਰਿਆ, ਕਹਿਰ ਵਾਲੀ ਕਹਿੰਦੇ ਹੱਦ ਇਹ ਮੁਕਾਰਿਆ, ਕਹਿਰ ਵਾਲੀ ਕਹਿੰਦੇ ਹੱਦ ਇਹ ਮੁਕਾਰਿਆ। ਭਗਤੀ ਦੀ ਕਹਿੰਦਾ ਸ਼ਕਤੀ ਵਿਖਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ। ਠੱਠੇ ਵਾਲਿਆ ਰੱਬ ਨੂੰ ਸਤਾਇਆ ਏ, ਕੁਲ ਨੂੰ ਕਲੰਕ ਇਹਨਾਂ ਨੇ ਲਵਾਇਆ ਏ, ਕੁਲ ਨੂੰ ਕਲੰਕ ਇਹਨਾਂ ਨੇ ਲਵਾਇਆ ਏ। ਲਖਬੀਰ ਕਹਿੰਦਾ ਜੜੋ ਇਹਨਾਂ ਨੂੰ ਮੁਕਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ, ਦਿੱਲੀ ਤੇ ਲਾਹੌਰ ਦੀ ਟੱਕਰ ਲਾ ਦਿਆਂ।
ਬਹੁਤ ਵਧੀਆ ਜੀ ਠੱਠਾ ਸਾਹਿਬ, ਤੁਸੀਂ ਫਿਰ ਸਾਨੂੰ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਕਵਿਤਾ ਸੁਣਾਈ, ਬਹੁਤ ਵਧੀਆ ਜੀ।
ਬਹੁਤ ਬਹੁਤ ਧੰਨਵਾਦ Wattan Di Mitti NEWS CHANNEL ਦੀ ਸਮੂਹ ਟੀਮ ਤੇ ਮੇਰੇ ਸਤਿਕਾਰਯੋਗ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।